ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਅੱਜ ਮੈਂ ਭੈਣਾਂ ਵਾਸਤੇ ਖਾਸ ਲੈ ਕੇ ਆਈ ਹਾਂ ਕਿ ਭੈਣਾਂ ਨੇ ਮੈਨੂੰ ਬਹੁਤ ਕਮੈਂਟ ਕੀਤੇ, ਕਈਆਂ ਵੀਰਾਂ ਨੇ ਵੀ ਕਿਹਾ ਕਿ ਸਾਡੇ ਦੰਦਾਂ ਦੇ ਵਿੱਚ ਤੱਤਾ ਠੰਡਾ ਲੱਗਦਾ ਹੈ ਤੇ ਭੈਣ ਜੀ ਤੁਸੀਂ ਕੋਈ ਰੈਮਡੀ ਦੱਸੋ। ਤੇ ਦੋ ਤਿੰਨ ਭੈਣਾਂ ਦੇ ਨਾਂ ਹੈ, ਇੱਕ ਗਗਨਦੀਪ ਕੌਰ ਤੂਰ, ਇੱਕ ਬਲਵਿੰਦਰ ਕੌਰ ਭੈਣ ਜਬਲਪੁਰ ਤੋਂ ਤੇ ਇੱਕ ਕਵਲਜੀਤ ਕੌਰ। ਉਹਨਾਂ ਦਾ ਕਮੈਂਟ ਆਇਆ ਸੀਗਾ ਕਿ ਤੁਸੀਂ ਨਾ ਸਾਨੂੰ ਪਲੀਜ਼ ਸਾਨੂੰ ਦੱਸੋ ਕਿ ਡਿਲੀਵਰੀ ਤੋਂ ਬਾਅਦ ਨਾ ਸਾਡੇ ਦੰਦ ਜਿਵੇਂ ਨਾ ਕੁਛ ਤੱਤਾ ਠੰਡਾ ਜਿਵੇਂ ਲੱਗਦਾ ਇਦਾਂ ਵਾ, ਜਦੋਂ ਕੋਈ ਚੀਜ਼ ਖਾਂਦੇ ਆ, ਜਦੋਂ ਮੂੰਹ ਖੋਲਦੇ ਆ ਤੇ ਹੋਰ ਹੀ ਅਜੀਬ ਜਿਹਾ ਫੀਲ ਹੁੰਦਾ। ਤੇ ਇਹ ਸਾਰਾ ਕੁਝ ਮੇਰੇ ਨਾਲ ਵੀ ਹੋਇਆ ਜੀ। ਤੇ ਜਦੋਂ ਭੈਣਾਂ ਨੇ ਕੱਲ ਕਮੈਂਟ ਕੀਤੇ ਤੇ ਮੈਂ ਕਿਹਾ ਕਿਉਂ ਨਾ ਮੈਂ ਇਹ ਰੈਮਡੀ ਜ਼ਰੂਰ ਸ਼ੇਅਰ ਕਰਾਂ ਕਿ ਇਹ ਹਮੇਸ਼ਾ ਹੀ ਮੈਨੂੰ ਬਾਈ ਬਾਈ ਤੇਈ ਸਾਲ ਤੇਈ ਸਾਲ ਹੋ ਗਏ ਮੈਨੂੰ ਵਿਆਹ ਨੂੰ, ਤੇ ਇਹ ਮੈਂ ਉਦੋਂ ਦਾ ਜਦੋਂ ਮੈਂ ਆਈ ਸੀ ਉਦੋਂ ਮੇਰੇ ਮਦਰ ਇਨ ਲਾਅ ਵਰਤਦੇ ਸੀਗੇ ਤੇ ਉਹਨਾਂ ਨੇ ਵਿਆਹ ਤੋਂ ਮਾਸੀ ਜੀ ਆਏ ਸੀ ਸਾਡੇ ਤੋਂ, ਉਹਨਾਂ ਨੇ ਦੱਸਿਆ ਕਿ ਤੁਸੀਂ ਆ ਬਣਾਓ ਕਿ ਮੇਰੀ ਜਠਾਣੀ ਦੇ ਦੰਦਾਂ ਦੀ ਕੋਈ ਪ੍ਰੋਬਲਮ ਸੀਗੀ ਇਦਾਂ। ਤੇ ਫਿਰ ਮੰਮੀ ਨੇ ਸ਼ਾਇਦ ਬਣਾਇਆ ਸੀ, ਉਹਨਾਂ ਦੇ ਵੀ ਹਵਾ ਵਗੈਰਾ ਦਾ ਕੋਈ ਸੀ ਚੱਕਰ ਕੇ ਲੱਗ ਗਿਆ ਸੀਗੀ। ਤੇ ਉਹ ਕਿਉਂਕਿ ਉਹ ਹੁੰਦਾ ਨਾ ਕਿ ਅਸੀਂ ਉਦੋਂ ਪਤਾ ਨਹੀਂ ਹੁੰਦਾ ਸੀ, ਅਸੀਂ ਮਤਲਬ ਮੂੰਹ ਨਹੀਂ ਢੱਕਦੇ, ਸਿਆਣੀਆਂ ਜਨਾਨੀਆਂ ਉਦੋਂ ਕਹਿੰਦੀਆਂ ਹੁੰਦੀਆਂ ਸੀ ਕਿ ਮੂੰਹ ਢੱਕ ਕੇ ਰੱਖੋ ਹਨਾ, ਠੰਡਾ ਪਾਣੀ ਨਹੀਂ ਪੀਣਾ। ਤਾਂ ਅਸੀਂ ਉਹਨਾਂ ਗੱਲਾਂ ਦਾ ਤਾਂ ਹੀ ਧਿਆਨ ਰੱਖਦੇ ਤੇ ਤਾਂ ਕਰਕੇ ਸਾਨੂੰ ਅੱਗੇ ਜਾ ਕੇ ਪ੍ਰੋਬਲਮਾਂ ਆ ਜਾਂਦੀਆਂ ਨੇ। ਤੇ ਕਈਆਂ, ਇੱਕ ਨਹੀਂ ਕਈ ਭੈਣਾਂ ਹੋਣਗੀਆਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੋਏਗੀ, ਤੇ ਮੈਂ ਇਹ ਵੀਡੀਓ ਇਸ ਲਈ ਫਿਰ ਮੈਂ ਅੱਜ ਸ਼ੇਅਰ ਕਰਨ ਲੱਗੀ ਤੁਹਾਡੇ ਵਾਸਤੇ। ਤੇ ਮੈਂ ਜਿਹੜੀ ਰੈਮਡੀ ਬਣਾਈ ਆ ਘਰ ਦੀਆਂ ਚੀਜ਼ਾਂ ਤੋਂ, ਨਿੰਮ ਆ, ਮਿੱਠੀ ਨਿੰਮ ਕਹਿੰਦੇ ਆ ਜਿਹਨੂੰ, ਕੜੀ ਪੱਤਾ ਕਹਿ ਦਿੰਦੇ ਉਹਨੂੰ ਮਿੱਠੀ ਨਿੰਮ ਕਹਿੰਦੇ ਆ। ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਹਨਾ, ਤੇ ਉਹ ਮੈਂ ਕਿੱਦਾਂ ਤੇਲ ਬਣਾ ਕੇ ਰੱਖਦੀ ਹਾਂ। ਤੇਲ ਬਣਾ ਕੇ ਮੈਂ ਹਮੇਸ਼ਾ ਹੀ ਬਾਥਰੂਮ ਦੇ ਵਿੱਚ ਰੱਖ ਦਿੰਦੀ ਆ ਤੇ ਉਹਨੂੰ ਰੱਖ ਕੇ ਤੇ ਫਿਰ ਮੈਂ ਜਦੋਂ ਸਵੇਰੇ ਬਰੱਸ਼ ਕੀਤਾ ਹਨਾ, ਵੈਸੇ ਤੇ ਦਾਤਣ ਕਰੋ ਤੁਸੀਂ ਜੇ ਪਿੰਡਾਂ 'ਚ ਰਹਿੰਦੇ ਹੋ ਤੇ ਕਿੱਕਰ ਦੀ ਦਾਤਣ, ਨਿੰਮ ਦੀ ਦਾਤਣ ਕਰੋ, ਬਹੁਤ ਵਧੀਆ ਰਹਿੰਦੀ ਹੈ। ਤੇ ਸਾਨੂੰ ਤਾਂ ਚਲੋ ਇੱਥੇ ਨਹੀਂ, ਸ਼ਹਿਰਾਂ ਵਾਲਿਆਂ ਨੂੰ ਨਹੀਂ ਮਿਲਦੀ, ਤੇ ਅੱਜ ਕੱਲ੍ਹ ਸ਼ਾਇਦ ਆਨਲਾਈਨ ਮਿਲਣ ਵੀ ਲੱਗ ਗਈਆਂ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਅਸੀਂ homeremedy ਹੀ ਯੂਜ਼ ਕਰਕੇ ਤੇ ਆਪਣੇ ਆਪ ਨੂੰ ਠੀਕ ਕਰੀਏ, ਕਿਉਂਕਿ ਬਹੁਤ ਜ਼ਿਆਦਾ ਦੰਦਾਂ ਦੀ ਪ੍ਰੋਬਲਮ ਜਦੋਂ ਹੋ ਜਾਂਦੀ ਹੈ ਨਾ, ਤੇ ਇਹ ਬਹੁਤ ਜ਼ਿਆਦਾ ਮਹਿੰਗਾ ਇਹਦਾ ਹੈਗਾ ਇਲਾਜ ਵੀ ਬਹੁਤ ਮਹਿੰਗਾ ਹੈ। ਤੇ ਇਹ ਜਦੋਂ ਇੱਕ ਵਾਰ ਛਿੜ ਜੇ ਤੇ ਬਹੁਤ ਤਕਲੀਫ 'ਚ ਭੈਣਾਂ ਆਉਂਦੀਆਂ, ਕਿਉਂਕਿ ਮੇਰੇ ਪਿੱਛੇ ਜੇ ਹਸਬੰਡ ਦੇ ਹੀ ਦੰਦ ਜਾੜ ਦੇ ਤੇ ਇੱਕ ਸਾਈਡ ਤੇ ਨਾ ਮਾਸ ਜਿਹਾ ਉਖੜ ਗਿਆ ਸੀਗਾ ਤੇ ਬਹੁਤ ਪ੍ਰੋਬਲਮ ਆਈ, ਬਹੁਤ ਮੈਡੀਸਿਨ ਲਈ, ਤੇ ਦਿਮਾਗ 'ਚ ਇੰਨਾ ਆਇਆ ਹੀ ਨਹੀਂ ਕਿ ਤੇਲ ਬਣਾ ਕੇ ਰੱਖਿਆ ਹੋਇਆ ਉਹ ਮੂੰਹ 'ਚ ਲਗਾ ਲਓ। ਫਿਰ ਇਹਨਾਂ ਨੂੰ ਇੱਕ ਦਿਨ ਮੈਂ ਕਿਹਾ ਮੈਂ ਕਿਹਾ ਜਿਹੜਾ ਮੈਂ ਤੇਲ ਬਣਾਇਆ ਤੁਸੀਂ ਉਹ ਲਗਾ ਕੇ ਦੇਖੋ। ਇਹਨਾਂ ਨੇ ਤੇਲ ਜਿਹੜਾ ਉਹ ਲਾਉਣਾ ਸ਼ੁਰੂ ਕੀਤਾ ਤੇ ਇਹਨਾਂ ਦਾ ਜਿਹੜਾ ਰੇਸ਼ਾ ਵਗੈਰਾ ਸੀ ਸਾਰਾ ਹਟ ਗਿਆ, ਬਹੁਤ ਵਧੀਆ ਰਿਹਾ। ਤੇ ਤੁਸੀਂ ਸਾਰੀਆਂ ਭੈਣਾਂ ਇਹ ਜ਼ਰੂਰ ਘਰ ਬਣਾ ਕੇ ਰੱਖੋ, ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਆਦਤ ਪਾਓ, ਕਿਉਂਕਿ ਅਸੀਂ ਤੇ ਆਪਣੇ ਆਪ ਤੇ ਧਿਆਨ ਨਹੀਂ ਦਿੰਦੇ। ਤੇ ਚਲੋ ਉਹ ਕਿਹੜੀ ਰੈਮਡੀ ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੇ ਮੈਂ ਸਾਰੀ ਰੈਮਡੀ ਬਣਾ ਕੇ ਤਿਆਰ ਕਰਕੇ ਰੱਖ ਲਈ, ਅੱਗੇ ਐਡ ਔਨ ਕਰ ਦਾਂਗੇ। ਚਲੋ ਮਿਲਦੇ ਹਾਂ ਜੀ।
ਹਾਂਜੀ ਫਰੈਂਡਸ, ਪੈਨ ਰੱਖਤਾ ਮੈਂ ਗੈਸ ਤੇ, ਗੈਸ ਕਰਤਾ ਔਨ, ਤੇ ਇਹਦੇ ਵਿੱਚ ਮੈਂ ਇੰਨਾ ਕੁ ਜਿੰਨਾ ਤੁਸੀਂ ਬਣਾਉਣਾ ਚਾਹੁੰਦੇ ਹੋ ਓਨਾ ਬਣਾ ਲਓ। ਮੈਂ ਥੋੜ੍ਹਾ ਹੀ ਬਣਾਉਣਾ ਹੈ ਆਪਣੇ ਵਾਸਤੇ। ਤੇ ਜੇ ਤੁਸੀਂ ਜ਼ਿਆਦਾ, ਕਿਉਂਕਿ ਘਰ ਦੀਆਂ ਚੀਜ਼ਾਂ ਹੁੰਦੀਆਂ, ਮੈਂ ਜਦੋਂ ਖਤਮ ਹੋ ਜਾਂਦਾ ਉਦੋਂ ਹੀ ਬਣਾ ਲੈਂਦੀ ਹਾਂ। ਜੇ ਤੁਸੀਂ ਭੈਣਾਂ ਨੇ ਜ਼ਿਆਦਾ ਬਣਾਉਣਾ ਤੇ ਕੌਲੀ ਤੇਲ ਦੀ ਵੀ ਲੈ ਸਕਦੇ ਹੋ, ਤੇ ਉਸ ਹਿਸਾਬ ਨਾਲ ਹੀ ਸਾਰਾ ਸਮਾਨ ਪਾਉਣਾ। ਤੇ ਇੱਥੇ ਮੈਂ ਕੜੀ ਪੱਤਾ ਔਰ ਜਿਹੜੀ ਨਿੰਮ ਸੀ ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ, ਕਿਉਂਕਿ ਕੱਲ੍ਹ ਮੈਂ ਸਾਬਣ ਜਿਹੜਾ ਬਣਾਇਆ ਸੀ ਉਹਦੇ ਵਿੱਚ ਵੀ ਯੂਜ਼ ਕੀਤਾ ਸੀ ਇਹ। ਤੇ ਇਹ ਕੜੀ ਪੱਤਾ ਤੇ ਮੈਂ ਹੁਣੇ ਤੋੜ ਕੇ ਲਿਆਈ ਸੀ ਸਵੇਰੇ, ਤੇ ਇਹਨੂੰ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਪਰ ਮੈਨੂੰ ਇਹ ਕਿ ਇਹਦਾ ਮੋਇਸਚਰ ਜਿਹੜਾ ਵਿੱਚ ਨਾ ਰਹਿ ਜੇ, ਤੇ ਉਹਨੂੰ ਪੌਣੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਸਭ ਤੋਂ ਪਹਿਲਾਂ ਅਸੀਂ ਲੈ ਲਾਂਗੇ ਦਸ ਪੰਦਰਾਂ ਲੌਂਗ। ਲੌਂਗ ਜਿਹੜੇ ਮੈਂ ਦਸ ਪੰਦਰਾਂ ਲੌਂਗ ਲੈ ਲਏ ਨੇ। ਤੇਲ ਸੜ ਚੁੱਕਾ ਸੀ ਸਾਡਾ, ਤੇ ਇਹਦੇ ਵਿੱਚ ਮੈਂ ਲੌਂਗ ਪਾਤੇ ਸਭ ਤੋਂ ਪਹਿਲਾਂ। ਫਿਰ ਲਸਣ ਦੀਆਂ ਤੁਰੀਆਂ ਦਸ ਲੈ ਲਓ, ਅੱਠ ਲੈ ਲਓ, ਤੇ ਇਹ ਥੋੜ੍ਹੀਆਂ ਛੋਟੀਆਂ ਸੀ ਲਸਣ ਦੀਆਂ, ਤੇ ਇਹ ਮੈਂ ਨੌ ਦਸ ਲੈ ਲਈਆਂ ਸੀ। ਤੇ ਫਿਰ ਇਸ ਤੋਂ ਪਾਤਾ ਮੈਂ ਕੜੀ ਪੱਤਾ, ਫਿਰ ਨਿੰਮ ਦੇ ਪੱਤੇ ਪਾ ਲਏ। ਇੱਦਾਂ ਹੀ ਜਿਵੇਂ ਮੁੱਠੀ 'ਚ ਆਉਂਦੇ ਨਾ ਇੱਦਾਂ ਪੱਤੇ, ਇੰਨੇ ਪਾ ਲਓ। ਤੇ ਇਸ ਤੋਂ ਬਾਅਦ ਮੈਂ ਪਾਏ ਸੀ ਮੇਥੇ। ਮੇਥੇ ਮੈਂ ਛੋਟਾ ਚਮਚ ਹਾਫ ਪਾਇਆ ਸੀਗਾ। ਇਸ ਤੋਂ ਬਾਅਦ ਮੈਂ ਪਾਈ ਸੀ ਇੱਕ ਚਮਚ ਭਰ ਕੇ ਜਵੈਣ ਦਾ। ਜਵੈਣ ਵੀ ਬਹੁਤ ਵਧੀਆ ਹੁੰਦੇ ਤੇ ਲੌਂਗ ਵੀ ਦੰਦਾਂ ਵਾਸਤੇ ਬਹੁਤ ਵਧੀਆ। ਤੇ ਥੋੜ੍ਹੀ ਅੱਧਾ ਚਮਚ ਮੈਂ ਕਲੌਂਜੀ ਦਾ ਪਾ ਦਿੱਤਾ ਸੀਗਾ। ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਸਾੜ ਲੈਣਾ। ਤੇ ਹਿੰਗ ਜਿਹੜੀ ਮੈਂ ਸਟਾਰਟਿੰਗ 'ਚ ਨਹੀਂ ਪਾਈ, ਕਿਉਂਕਿ ਹਿੰਗ ਜਦੋਂ ਪਾ ਦਈਏ ਫਿਰ ਵਿੱਚ ਨਾਲ ਹੀ ਜਲ ਜਾਂਦੀ। ਮੈਂ ਕਿਹਾ ਥੋੜ੍ਹੀ ਜਦੋਂ ਠੰਡਾ ਜਾਂ ਥੋੜ੍ਹਾ ਜਿਹਾ ਕੋਸਾ ਹੋਊ ਉਦੋਂ ਹਿੰਗ ਪਾਵਾਂਗੀ, ਥੋੜ੍ਹੀ ਸਮੈਲ ਜਿਹੀ ਵੀ ਨਾਲ ਰਹੇਗੀ। ਤੇ ਹਲਦੀ ਨੂੰ ਵੀ ਮੈਂ ਨਾਲ ਪਹਿਲਾਂ ਨਹੀਂ ਪਾਇਆ, ਤੇ ਬਾਅਦ ਵਿੱਚ ਪਾਵਾਂਗੀ ਮੈਂ ਹਲਦੀ ਨੂੰ। ਜਦੋਂ ਸਾਰਾ ਪ੍ਰੋਸੀਜਰ ਹੋ ਜਾਏਗਾ ਉਸ ਤੋਂ ਬਾਅਦ ਮੈਂ ਹਲਦੀ ਪਾਵਾਂਗੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਲਸਣ ਨੂੰ, ਇਹਨਾਂ ਜਿਹੜਾ ਵੀ ਸਮਾਨ ਪਾਇਆ ਮੈਂ ਸਾਰੇ ਨੂੰ ਚੰਗੀ ਤਰ੍ਹਾਂ ਇਹਦੇ 'ਚ ਸਾੜ ਲੈਣਾ, ਕਿਉਂਕਿ ਤੇਲ ਮੈਂ ਪਹਿਲਾਂ ਹੀ ਕਾੜ੍ਹ ਲਿਆ ਸੀਗਾ। ਇਹਦੇ ਵਿੱਚ ਜਿੱਦਾਂ ਕੁਰਕੁਰੇ ਵੀ ਜਿਸ ਤਰ੍ਹਾਂ ਹੋ ਜਾਂਦੇ ਪੱਤੇ ਸੁੱਕ ਜਾਂਦੇ ਨੇ, ਇੱਦਾਂ ਮਤਲਬ ਤੁਸੀਂ ਕਰ ਲੈਣੇ ਕਿ ਲਸਣ ਵੀ ਜਿਹੜਾ ਲਾਲ ਹੋ ਜਾਂਦਾ ਵਿੱਚ। ਤੇ ਇਹਦੇ 'ਚ ਮੈਂ ਘੱਟ ਫਲੇਮ ਕਰ ਦਿੱਤੀ ਸੀਗੀ ਤੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਬਣਾ ਲਿਆ ਸੀ। ਘੱਟ ਸੇਕ ਦੇ ਉੱਤੇ ਦਸ ਪੰਦਰਾਂ ਮਿੰਟ ਇੱਦਾਂ ਤੁਸੀਂ ਕਰਨਾ ਹੈ। ਤੇ ਇੱਕ ਤੇ ਇੱਕਦਮ ਬਣ ਕੇ ਇਹ ਚੂਰਾ ਜੇ ਹੋ ਜਾਂਦੇ ਹੁੰਦੇ ਆ ਪੱਤੇ ਜਿਹੜੇ ਸਾਰੇ। ਤੇ ਜੇ ਤੁਹਾਡਾ ਦਿਲ ਕਰੇ ਤੇ ਕੌਲੀ 'ਚ ਤੁਸੀਂ ਕੱਪੜ ਛਾਣ ਵੀ ਕਰ ਸਕਦੇ ਹੋ ਸਾਰੇ ਨੂੰ ਬਰੀਕ ਬਰੀਕ ਕਰਕੇ, ਪਰ ਮੈਂ ਇਹਨੂੰ ਸ਼ੀਸ਼ੀ ਦੇ ਵਿੱਚ ਨਾਲ ਹੀ ਪਾ ਲੈਂਦੀ ਹੁੰਦੀ, ਕਿਉਂਕਿ ਇਹਨਾਂ ਦਾ ਫਾਇਦਾ ਹੀ ਹੈ, ਇਹਦਾ ਨੁਕਸਾਨ ਕੋਈ ਨਹੀਂ ਹੈ। ਤੇ ਇੱਥੇ ਮੈਨੂੰ ਥੋੜ੍ਹੇ ਜਿਹੇ ਨਿੰਮ ਦੇ ਪੱਤੇ ਘੱਟ ਲੱਗ ਰਹੇ ਸੀ, ਮੈਂ ਚਲੋ ਪਾ ਦਿੰਦੀ ਹਾਂ। ਨਿੰਮ ਬਹੁਤ ਵਧੀਆ ਹੁੰਦੀ ਹੈ ਕਿ ਦੰਦਾਂ ਦੇ ਵਿੱਚ ਕਦੀ ਵੀ ਕੀੜਾ ਲੱਗ ਜੇ ਤੁਹਾਡੇ ਜਾਂ ਤੁਹਾਡੇ 'ਚ ਰੇਸ਼ਾ ਪੈ ਜੇ, ਇਹ ਤੁਸੀਂ ਵਰਤੋਗੇ ਤੇ ਬਿਲਕੁਲ ਇੱਕਦਮ ਠੀਕ ਰਹੇਗਾ।
ਐਂਟੀਸੈਪਟਿਕ ਦਾ ਕੰਮ ਕਰਦਾ ਹੈ ਔਰ ਜਿਨ੍ਹਾਂ ਨੂੰ ਭੈਣਾਂ ਨੂੰ ਤੱਤਾ ਠੰਡਾ ਲੱਗਦਾ ਉਹ ਵੀ ਹਟ ਜਾਂਦਾ ਹੈ। ਇਹ ਤਾਂ ਮੈਂ ਬਹੁਤ ਵਰਤ ਰਹੀ ਹਾਂ ਔਰ ਮੈਂ ਤਾਂ ਹੀ ਮੈਨੂੰ ਕੱਲ੍ਹ ਨਾ ਕਮੈਂਟ ਆਏ ਸੀ ਤੇ ਅੱਜ ਮੈਂ ਹੁਣੇ ਹੀ ਜਦੋਂ ਵੀਡੀਓ ਸ਼ੂਟ ਕਰਨ ਲੱਗੀ ਸੀ ਉਦੋਂ ਮੈਂ ਫੋਨ ਚੱਕਿਆ ਤੇ ਸੁਖਵਿੰਦਰ ਕੌਰ ਦੀ ਆਈਡੀ ਤੋਂ ਭੈਣ ਨੇ ਅੱਜ ਫਿਰ ਕਮੈਂਟ ਕੀਤਾ। ਉਹਨਾਂ ਨੇ ਪਹਿਲਾਂ ਵੀ ਕਮੈਂਟ ਕੀਤਾ ਸੀਗਾ, ਭੈਣ ਮੇਰੇ ਦੰਦਾਂ ਨੂੰ ਇੱਦਾਂ ਪਾਣੀ ਇੱਦਾਂ ਤੱਤਾ ਠੰਡਾ ਲੱਗਦਾ ਤੇ ਤੁਸੀਂ ਜ਼ਰੂਰ ਕੁਛ ਦੱਸੋ। ਤੇ ਉਹਨਾਂ ਨੂੰ ਮੈਂ ਕਿਹਾ ਸੀ ਕਿ ਨੈਕਸਟ ਵੀਡੀਓ ਪਾਵਾਂਗੀ ਤੇ ਕੱਲ੍ਹ ਫਿਰ ਮੈਂ ਨੈਕਸਟ ਜਿਹੜੀ ਸੀ ਉਹ ਸਾਬਣ ਤੇ ਪਾ ਦਿੱਤੀ ਕਿ ਉਹਦੇ ਵੀ ਬਹੁਤ ਜ਼ਿਆਦਾ ਆ ਰਹੇ ਸੀ ਕਿ ਸਕਿਨ ਪ੍ਰੋਬਲਮ ਜਿਨ੍ਹਾਂ ਨੂੰ ਹੈਗੀਆਂ ਨੇ, ਤੇ ਫਿਰ ਉਹਨਾਂ ਵਾਸਤੇ ਫਿਰ ਮੈਂ ਕੱਲ੍ਹ ਸਾਬਣ ਬਣਾਇਆ ਸੀ। ਸਾਬਣ ਹੀ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਸੀ ਤੇ ਉਹ ਮੈਂ ਅੱਜ ਸਵੇਰੇ ਆਪਣੇ ਕੇਸ ਵੀ ਉਹਦੇ ਉਸ ਦੇ ਨਾਲ ਹੀ ਨਹਾਤੇ, ਸ਼ੈਂਪੂ ਦੇ ਬਿਲਕੁਲ ਨਹੀਂ ਲਗਾਇਆ। ਆਹ ਦੇਖੋ ਜੀ, ਸਾਰਾ ਬਣ ਗਿਆ ਨਾ, ਬਹੁਤ ਸੋਹਣਾ ਬਣ ਗਿਆ। ਤੇ ਇਹਨੂੰ ਹੁਣ ਮੈਂ ਸਾਰੇ ਨੂੰ ਜਿਹੜਾ ਇਹ ਵਾ ਨਾ ਤੇ ਇਹਨੂੰ ਪਾ ਦਾਂਗੀ। ਤੇ ਉਹ ਸੁਖਵਿੰਦਰ ਕੌਰ ਭੈਣ ਦਾ ਅੱਜ ਫਿਰ ਮੈਂ ਕਮੈਂਟ ਪੜ੍ਹਿਆ ਤੇ ਮੈਂ ਕਿਹਾ ਚਲੋ ਮੈਂ ਅੱਜ ਇਹੀ ਵੀਡੀਓ ਬਣਾਉਂਦੀ ਹਾਂ। ਪਹਿਲਾਂ ਮੈਂ ਵਲੌਗ ਬਣਾ ਰਹੀ ਸੀਗੀ ਕਿ ਅੱਜ ਵਲੌਗ ਪਾਵਾਂਗੀ ਜਾਂ ਸਕਿਨ ਤੇ ਪਾਵਾਂਗੀ, ਪਰ ਮੈਂ ਕਿਹਾ ਚਲੋ ਭੈਣ ਦੀ ਤਕਲੀਫ ਹੋਣੀ ਕਿ ਦੰਦਾਂ ਦੀ ਤਕਲੀਫ ਬਹੁਤ ਜ਼ਿਆਦਾ ਹੁੰਦੀ, ਇਸ ਕਰਕੇ ਫਿਰ ਮੈਂ ਅੱਜ ਇਹ ਬਣਾਇਆ। ਤੇ ਹੁਣ ਮੈਂ ਹਿੰਗ ਪਾ ਦਾਂਗੀ, ਇੰਨੀ ਕੁ ਹਿੰਗ ਪਾਈ ਮੈਂ। ਇਹ ਮੈਂ ਰਾਮਦੇਵ ਦੀ ਹਿੰਗ ਲਈ ਆ, ਵੈਸੇ ਤਾਂ ਜੰਡੂ ਦੀ ਮੈਂ ਹਿੰਗ ਲੈ ਕੇ ਰੱਖਦੀ ਹੁੰਦੀ ਆ। ਤੇ ਇਹਨੂੰ ਹਿੰਗ ਨੇ ਇੱਦਾਂ ਹੀ ਜਿਹੜਾ ਤੇਲ ਹੈ ਕੜਿਆ ਉਹਦੇ ਵਿੱਚ ਇੱਦਾਂ ਹੀ ਭੁੱਜ ਜਾਣਾ। ਤੇ ਇਹ ਹੁਣ ਸਾਰਾ ਹੀ ਮੈਂ ਸ਼ੀਸ਼ੀ ਦੇ ਵਿੱਚ ਪਾ ਲਾਂਗੀ। ਤੇਲ ਵੀ ਥੋੜ੍ਹਾ ਜਿਹਾ ਬਣ ਕੇ ਤਿਆਰ ਹੋਇਆ, ਕਾਫੀ ਦਿਨ ਲੰਘ ਜਾਣਗੇ, ਤਿੰਨ ਚਾਰ ਮਹੀਨੇ ਲੰਘ ਜਾਣਗੇ ਇੰਨੇ ਤੇਲ ਨੂੰ। ਕਿਉਂ ਕਦੀ ਕੰਨਾਂ 'ਚ ਤੁਹਾਡੇ ਜਿਵੇਂ ਫਿੰਸੀ ਵਗੈਰਾ ਬੱਚਿਆਂ ਦੇ ਹੋ ਜਾਂਦੀ, ਵੱਡਿਆਂ ਦੇ ਹੋ ਜਾਂਦੀ ਆ, ਤੇ ਇਹਦੀਆਂ ਦੋ ਬੂੰਦਾਂ ਤੇਲ ਦੀਆਂ ਜ਼ਰੂਰ ਪਾਓ, ਰੇਸ਼ਾ ਵਗੈਰਾ ਜੋ ਵੀ ਫਿੰਸੀ ਵਗੈਰਾ ਹੈ ਉਹ ਬੈਠ ਜਾਂਦੀਆਂ ਨੇ। ਇਹ ਬਹੁਤ ਕਾਰਗਰ ਹੈ ਔਰ ਆਪਣੇ ਬਹੁਤ ਆਰਾਮ ਮਿਲਦਾ ਇਹਨਾਂ ਚੀਜ਼ਾਂ ਦੇ ਨਾਲ ਤੇ ਇਹ ਬਹੁਤ ਵਧੀਆ ਹੈ। ਮੈਂ ਸਾਰੀਆਂ ਭੈਣਾਂ ਨੂੰ ਕਹਾਂਗੀ ਇਸ ਘਰ 'ਚ ਆਪਣੇ ਜ਼ਰੂਰ ਬਣਾ ਕੇ ਰੱਖੋ। ਤੇ ਇਹਨੂੰ ਹੁਣ ਮੈਂ ਕੱਚ ਦੀ ਸ਼ੀਸ਼ੀ ਦੇ ਵਿੱਚ ਇੱਦਾਂ ਪਾ ਕੇ ਰੱਖਾਂਗੀ ਤੇ ਬਹੁਤ ਵਧੀਆ ਬਣ ਗਏ। ਮੈਂ ਚਲੋ ਭੈਣਾਂ ਨਾਲ ਸ਼ੇਅਰ ਕਰ ਦਈਏ। ਜੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਭੈਣਾਂ ਨੇ ਮੈਨੂੰ ਕਮੈਂਟ ਕੀਤੇ ਸੀਗੇ ਤੇ ਮੈਂ ਕਿਹਾ ਚਲੋ ਜ਼ਰੂਰ ਬਣਾ ਕੇ ਦਿਖਾ ਦੱਸਾਂਗੀ। ਤੇ ਲਓ ਜੀ, ਬਣ ਕੇ ਤਿਆਰ ਹੋ ਗਈ ਆ। ਤੇ ਸੁਖਵਿੰਦਰ ਭੈਣ ਨੂੰ ਹੈਗਾ ਕਿ ਅੱਜ ਤੁਸੀਂ ਜ਼ਰੂਰ ਚਾਰ ਵਜੇ ਵੀਡੀਓ ਮੇਰੀ ਵੇਖ ਲਿਓ। ਅੱਜ ਉਹਨਾਂ ਨੂੰ ਮੈਂ ਮੈਸੇਜ ਕਰ ਦਿੱਤਾ ਸੀਗਾ ਕਿ ਫਿਰ ਤੁਸੀਂ ਬਣਾ ਸਕੋ। ਕੋਈ ਕੋਈ ਜ਼ਿਆਦਾ ਨਹੀਂ ਹੈ, ਧਾਮ ਜਾਮ ਕਰਨਾ ਪੈਂਦਾ, ਘਰ 'ਚ ਹੀ ਸਾਰੀਆਂ ਚੀਜ਼ਾਂ ਹੁੰਦੀਆਂ, ਆਮ ਸਾਰਾ ਕੁਝ ਮਿਲ ਜਾਂਦਾ।
ਫਰੈਂਡ, ਤੇਲ ਬਣ ਕੇ ਤਿਆਰ ਹੋ ਗਿਆ। ਇਹ ਤੇਲ ਹੈ ਤੇ ਇਹਦਾ ਜਿਹੜਾ ਵੀ ਸਾਰਾ ਸਮਾਨ ਸੀ, ਜੋ ਵੀ ਇਹਦੇ ਚ ਨਿੰਮ ਵਗੈਰਾ ਸਾਰਾ ਜਿੰਨਾ ਸਮਾਨ ਪਾਇਆ ਸੀਗਾ, ਉਹ ਮੈਂ ਨਾਲ ਹੀ ਇਸ ਤੇਲ ਦੇ ਵਿੱਚ ਪਾ ਲਾਂਗੀ। ਦਸ ਤੋਂ ਬਾਰਾਂ ਦਿਨ ਇਹਨੂੰ ਵਿੱਚ ਰਹਿਣ ਦਾਂਗੀ। ਅਗਰ ਤੁਸੀਂ ਵੈਸੇ ਤਾਂ ਮੈਂ ਇਹ ਇੱਦਾਂ ਹੀ ਬਾਥਰੂਮ ਵਿੱਚ ਰੱਖ ਦਿੰਦੀ, ਸਵੇਰੇ ਉੱਠਦਿਆਂ ਥੋੜ੍ਹਾ ਜਿਹਾ ਲਗਾ ਲੈਂਦੇ ਹਾਂ, ਨਹੀਂ ਤਾਂ ਪੁਣ ਕੇ ਤੁਸੀਂ ਕਿਸੇ ਸ਼ੀਸ਼ੀ ਵਿੱਚ ਪਾ ਲਓ ਜੇ ਤੁਸੀਂ ਇਹ ਚੀਜ਼ਾਂ ਨਹੀਂ ਪਾਉਣੀ। ਮੈਂ ਪਰ ਨੁਕਸਾਨ ਕੋਈ ਨਹੀਂ, ਇਹਨੂੰ ਵਿੱਚ ਰਹਿਣ ਦਿਓ। ਅਜਵੈਨ ਹੈ ਹਨਾ, ਅਜਵੈਨ ਹੈ, ਨਿੰਮ ਹੈ, ਫਿਰ ਕੜੀ ਪੱਤਾ ਜਿਹਨੂੰ ਮਿੱਠੀ ਨਿੰਮ ਕਹਿ ਦਿੰਦੇ ਆ, ਮੇਥੇ ਹੈ, ਲੌਂਗ ਹੈ, ਲੌਂਗ ਵੀ ਦੰਦਾਂ ਵਾਸਤੇ ਬਹੁਤ ਵਧੀਆ ਹੈ, ਔਰ ਕਲੌਂਜੀ ਪਾਈ, ਅਜਵੈਨ ਹੈ, ਔਰ ਥੋੜੀ ਜਿਹੀ ਹਿੰਗ ਬਾਅਦ ਵਿੱਚ ਇਸ ਕਰਕੇ ਪਾਈ ਸੀ ਕਿਉਂਕਿ ਹਿੰਗ ਜਿਹੜੀ ਜਲ ਜਾਂਦੀ, ਤੇਲ ਪਹਿਲਾਂ ਮੈਂ ਕਾੜ ਲਿਆ ਸੀਗਾ ਤੇ ਜਦੋਂ ਉਹ ਫਿਰ ਜ਼ਿਆਦਾ ਜਲ ਜਾਂਦੀ, ਫਿਰ ਮੈਂ ਬਾਅਦ ਚ ਪਾਉਂਦੀ ਹਾਂ। ਤੇ ਹਲਦੀ ਵੀ ਮੈਂ ਹੁਣ ਪਾਵਾਂਗੀ, ਤੇਲ ਬਹੁਤ ਗਰਮ ਹੈ ਜੇ ਇਹ ਸ਼ੀਸ਼ੀ ਦੇ ਵਿੱਚ, ਤੇ ਹਲਦੀ ਜਿਹੜੀ ਉਹ ਇਹਨੂੰ ਮੈਂ ਹੁਣ ਪਾਵਾਂਗੀ ਤੁਹਾਡੇ ਸਾਹਮਣੇ। ਬਾਕੀ ਸਾਰਾ ਮਟੀਰੀਅਲ ਪਾ ਲਿਆ ਸੀਗਾ ਮੈਂ, ਬਸ ਹਲਦੀ ਮੈਂ ਇੰਨੀ ਕੁ ਲਈ ਆ ਤੇ ਇਹਨੂੰ ਹੁਣ ਮੈਂ ਇਹਦੇ ਵਿੱਚ ਪਾ ਦਾਂਗੀ। ਹਲਦੀ ਵੀ ਬਹੁਤ ਵਧੀਆ ਹੈ, ਐਂਟੀਸੈਪਟਿਕ ਹੈ ਨਾ। ਤੇ ਇਹਨੂੰ ਸਾਰਾ ਇਦਾਂ ਇਹਨੂੰ ਮਿਲਾ ਲੈਣਾ ਤੇਲ ਨੂੰ ਸਾਰੇ ਨੂੰ ਹਲਦੀ ਪਾ ਕੇ। ਹਲਦੀ ਮੈਂ ਕੱਚੀ ਹੀ ਪਾਈ ਇਹਦੇ ਵਿੱਚ, ਤੇ ਕੋਸ਼ਿਸ਼ ਕਰੋ ਜੇ ਇਹ ਤੁਹਾਨੂੰ ਕੱਚੀ ਹਲਦੀ ਮਿਲਦੀ ਹੈ ਨਾ ਗੱਠਾਂ ਵਾਲੀ, ਤੇ ਮੈਂ ਇਹ ਹਲਦੀ ਜਿਹੜੀ ਪਾਈ ਸੀ ਇਹਨੂੰ ਮੈਂ ਲਿਆ ਸੀਗਾ ਤੇ ਇਹਨੂੰ ਕਰਕੇ ਚੰਗੀ ਤਰ੍ਹਾਂ ਥੋੜਾ ਜਿਹਾ ਸੁਕਾ ਲਿਆ ਸੀ। ਵੈਸੇ ਕੱਚੀ ਹਲਦੀ ਜਿਹੜੀ ਕੱਟ ਕੇ ਪਾ ਲਓ ਉਹ ਸਭ ਤੋਂ ਬੈਸਟ ਹੈ ਹਨਾ। ਤੇ ਇਹਨੂੰ ਹੁਣ ਮੈਂ ਜਿਹੜਾ ਇਹ ਤੇਲ ਬਣ ਕੇ ਤਿਆਰ ਹੋ ਗਿਆ, ਇਹਨੂੰ ਹੁਣ ਬਾਥਰੂਮ 'ਚ ਰੱਖ ਲਾਂਗੇ। ਬਹੁਤ ਵਧੀਆ ਤੇਲ ਹੈ, ਜੇ ਤੁਸੀਂ ਕਹੋ ਤੇ ਮੈਂ ਤੁਹਾਨੂੰ ਲਗਾ ਕੇ ਵੀ ਦੱਸਦੀ ਹਾਂ। ਦੇਖੋ ਇਦਾਂ ਕਰਨਾ ਹੈ, ਸਵੇਰੇ ਉੱਠੋ, ਇਦਾਂ ਕਰਕੇ ਤੁਸੀਂ ਸਾਰੇ ਦੰਦਾਂ ਤੇ ਇਦਾਂ ਲਗਾ ਕੇ ਰੱਖ ਲਓ। ਇਹ ਨਹੀਂ ਕਿ ਕੁਰਲਾ ਕਰਨਾ ਤੁਸੀਂ ਕੁਝ ਕਰਨਾ, ਬਿਲਕੁਲ ਇਦਾਂ ਲਗਾ ਕੇ ਰੱਖੋ। ਕਿ homeremedy ਆਪਣੀ ਆਯੁਰਵੈਦਿਕ ਹੀ ਹੈ ਇੱਕ ਹਿਸਾਬ ਦੀ, ਕਿ ਘਰ ਦੀਆਂ ਸਾਰੀਆਂ ਚੀਜ਼ਾਂ ਨੇ, ਕੋਈ ਨੁਕਸਾਨ ਵਾਲੀ ਨਹੀਂ ਆ, ਤੇ ਬਹੁਤ ਵਧੀਆ ਦੰਦਾਂ ਨੂੰ ਬਹੁਤ ਵਧੀਆ ਰੱਖਦੀ ਆ। ਤੇ ਮੇਰੇ ਬਾਬਾ ਜੀ ਦੀ ਕਿਰਪਾ ਹੈ ਕਿ ਮੈਂ ਮੇਰੇ ਦੰਦ ਇੱਕਦਮ ਸਹੀ ਸਲਾਮਤ ਨੇ, ਕੋਈ ਤਕਲੀਫ ਨਹੀਂ, ਕੋਈ ਕੀੜਾ ਨਹੀਂ, ਕੁਝ ਪੀਲੇ ਨਹੀਂ, ਇੱਕਦਮ ਚਿੱਟੇ ਆ। ਔਰ ਇਹ ਮੈਨੂੰ ਇੱਕੀ ਬਾਈ ਸਾਲ ਤੋਂ ਮੈਂ ਵਰਤ ਰਹੀ ਆ, ਕਿਉਂਕਿ ਇਹ ਮੇਰੇ ਮਦਰ ਇਨ ਲੋ ਹਮੇਸ਼ਾ ਹੀ ਆਪਣੇ ਬਾਥਰੂਮ ਵਿੱਚ ਨਾਲ ਰੱਖਦੇ, ਉਹ ਵੀ ਵਰਤਦੇ ਨੇ ਤੇ ਬਣਾ ਕੇ ਰੱਖਿਆ ਹੋਇਆ। ਜਦੋਂ ਦਾ ਸਾਨੂੰ ਪਤਾ ਲੱਗਾ, ਪਹਿਲਾਂ ਅਸੀਂ ਨਹੀਂ ਸੀ ਲਗਾਉਂਦੇ, ਜਦੋਂ ਦਾ ਸਾਨੂੰ ਪਤਾ ਲੱਗਾ ਹੈ ਕਿ ਬਹੁਤ ਵਧੀਆ ਚੀਜ਼ ਆ, ਲਾਹੇਵੰਦ ਹੈ, ਤੇ ਇਹ ਅਸੀਂ ਜ਼ਰੂਰ ਬਣਾ ਕੇ ਰੱਖਦੇ ਹਾਂ। ਤੇ ਮੈਂ ਚਾਹੁੰਦੀ ਹਾਂ ਮੇਰੀਆਂ ਭੈਣਾਂ ਵੀ ਇਹ ਆਪਣੇ ਘਰ ਬਣਾ ਕੇ ਰੱਖਣ। ਤੇ ਅਗਰ ਤੁਹਾਨੂੰ ਥੋੜੀ ਜਿਹੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਜਿਨ੍ਹਾਂ ਨੂੰ ਫਰਕ ਪਏਗਾ ਇਸ ਚੀਜ਼ ਦਾ, ਜਿਨ੍ਹਾਂ ਦੇ ਦੰਦਾਂ ਦੇ ਰੇਸ਼ਾ ਜਾਂ ਕੁਛ ਕੋਈ ਵੀ ਬਿਮਾਰੀ ਆ, ਤੇ ਠੀਕ ਹੋਣਗੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਕੱਲ ਤੋਂ ਨਵੀਂ ਵੀਡੀਓ ਲੈ ਕੇ ਆਉਣੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.